ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅੱਜ ਅਸੀਂ ਪਹੁੰਚੇ ਹਾਂ ਨਕੋਦਰ ਤੋਂ ਜਲੰਧਰ ਰੋਡ ਤੇ, ਜਿਹੜੀ ਕਾਲੀ ਬਈ ਆ ਰਹੀ ਹੈ, ਉਹ ਤੁਹਾਨੂੰ ਦਿਖਾਉਂਦੇ ਆ। ਉੱਥੇ ਬਾਹਲਾ ਹੀ ਬੁਰਾ ਹਾਲ ਆ ਜੀ, ਝੁੱਗੀਆਂ ਝੋਪੜੀਆਂ ਵਾਲੇ ਰਹਿੰਦੇ ਆ ਜੀ। ਇੱਥੇ ਦੇਖੋ ਜੀ, ਪਾਣੀ ਬਹੁਤ ਆਇਆ ਜੀ। ਤੇ ਬਾਕੀ ਆ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਝੁੱਗੀਆਂ ਡੁੱਬੀਆਂ ਪਈਆਂ ਵਾ ਸਾਰੀਆਂ। ਤੇ ਪ੍ਰਸ਼ਾਸਨ ਨੂੰ ਚਾਹੀਦਾ ਜੀ ਇੱਥੇ ਆਣ ਕੇ ਦੇਖਿਆ ਜਾਵੇ। ਤੇ ਬਾਕੀ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਜੀ। ਆਜੋ, ਤੁਹਾਡੀ ਗੱਲਬਾਤ ਕਰਾ ਰਹੇ ਆ ਇੱਥੇ ਝੁੱਗੀ ਝੋਪੜੀ 'ਚ ਰਹਿੰਦੇ ਹੋਏ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ, ਇਹ ਕੀ ਕਿੱਦਾਂ ਡੁੱਬਿਆ, ਕੀ ਮੁਸ਼ਕਿਲ ਹੈ ਆ- ਆ ਰਹੀਆਂ ਤੁਹਾਨੂੰ?
ਮੁਸ਼ਕਿਲਾਂ ਤਾਂ ਬਹੁਤ, ਦੇਖੋ, ਬਹੁਤ ਜ਼ਿਆਦਾ ਮੁਸ਼ਕਿਲਾਂ ਆ ਗਈਆਂ, ਸਾਰੀਆਂ ਝੁੱਗੀਆਂ ਡੁੱਬੀ ਪਈ ਹੈ। ਕੋਈ ਪ੍ਰਸ਼ਾਸਨ ਕੋਈ ਸਾਡੀ ਕੋਈ ਸਾਰ ਨਹੀਂ ਲੈ ਰਿਹਾ।
ਹਾਂਜੀ ਹਾਂਜੀ, ਦਿਖਾਇਓ ਜੀ ਇੱਧਰ ਸਾਰੀਆਂ ਝੁੱਗੀਆਂ ਝੋਪੜੀਆਂ ਡੁੱਬੀਆਂ। ਹਾਂਜੀ ਹਾਂਜੀ, ਕੋਈ ਹਜੇ ਤਾਈਂ ਹਜੇ ਤਾਈਂ ਕੋਈ ਪਤਾ ਲੈਣ ਆਇਆ ਕਿ ਨਹੀਂ?
ਜਦੋਂ ਵੋਟਾਂ ਹੁੰਦੀਆਂ ਕੋਈ ਵੀ ਸਾਰ ਲੈਣ ਨਹੀਂ ਆਇਆ, ਕੋਈ ਵੀ ਨਹੀਂ ਆਇਆ ਹਾਲੇ ਤੱਕ।
ਹਾਂਜੀ ਹਾਂਜੀ, ਤੇ ਵੋਟਾਂ ਤੁਹਾਡੀਆਂ ਬਣੀਆਂ ਹੋਈਆਂ ਨਾ ਜੀ?
ਆ ਜਦੋਂ ਵੋਟਾਂ ਆਉਂਦੀ ਆ ਸਾਰੇ ਹੀ ਆ ਜਾਂਦੇ ਆ, ਵੋਟਾਂ ਨਿਕਲ ਗਈ ਫਿਰ ਕੋਈ ਕਿਸ- ਕਿਸੇ ਦਾ ਨਹੀਂ ਗਾ।
ਹਾਂਜੀ, ਜਦੋਂ ਵੋਟ ਨਿਕਲ ਗਈ ਉਦੋਂ ਕੋਈ ਸਾਰ ਲੈਣ ਨਹੀਂ ਆਉਂਦਾ ਨਾ ਜੀ।
ਹੂੰ
ਤੇ ਆ ਸਾਰੇ ਘਰ ਡੁੱਬੇ ਹੋਏ ਆ ਨਾ ਜੀ।
ਸਾਰੇ।
ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ?
ਪ੍ਰਸ਼ਾਸਨ ਨੂੰ ਕੀ ਕਹਿਣਾ ਯਾਰ, ਪ੍ਰਸ਼ਾਸਨ ਨੂੰ ਤਾਂ ਇਹੀ ਕਹਿੰਦੇ ਕਿ ਵੀ ਸਾਡੇ ਨਿਆਣੇ ਦੇਖੋ ਕਿੱਦਾਂ ਦੇ ਮੁੰਡੇ ਆ, ਚਾਰ ਪੰਜ ਦਿਨ ਹੋ ਗਏ ਭੁੱਖੇ ਪੈਸੇ ਬੈਠੇ ਆ, ਨਾ ਕੁਝ ਦਿਓ, ਰਾਸ਼ਨ ਪਾਣੀ ਖਿਲਾਓ ਬੱਚਿਆਂ ਨੂੰ,
ਹਾਂਜੀ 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 ਹਾਂਜੀ, ਹੈਲਪ ਕਰਨੀ ਚਾਹੀਦੀ ਹੈ ਸਰਕਾਰ ਨੂੰ ਸਾਰਾ ਕੁਝ।
ਬਸ ਇੰਨਾ ਕੀ ਚਾਹੁੰਦੇ ਆ, ਹੋਰ ਕੀ ਕਹਿਣਾ।
ਹਾਂਜੀ ਹਾਂਜੀ, ਤੇ ਆ ਬੱਚੇ ਦਿਖਾਇਓ ਜੀ, ਬੱਚੇ ਵੀ ਨਿੱਕੇ ਨਿੱਕੇ ਆ। ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਵੀ ਜੀ ਇਹਨਾਂ ਦਾ ਕੁਝ ਕਰੇ, ਸਾਰਿਆਂ ਦੀ ਸਾਰ ਲੈਣੀ ਚਾਹੀਦੀ ਹੈ ਜੀ। ਆਇਓ, ਤੁਹਾਨੂੰ ਗਾਂਹ ਵੀ ਦਿਖਾਉਂਦੇ ਆ ਜੀ, ਆਜੋ।
ਸਾਨੂੰ ਯਾਰ ਇੱਦਾਂ ਬੈਠੇ ਭਾਈ ਤੇ ਕੋਈ ਬਸ ਰਾਸ਼ਨ ਪਾਣੀ ਹੋ ਜਾਵੇ, ਉਹ ਤਾਂ ਬਹੁਤ ਵਧੀਆ ਗੱਲ ਹੈਗੀ ਆ ਯਾਰ।
ਹਾਂਜੀ, ਮਤਲਬ ਇੱਥੋਂ ਝੁੱਗੀ ਝੋਪੜੀਆਂ ਚੋਂ ਆਪ ਹੀ ਬੱਚੇ ਕੱਢੇ ਕਿ ਕੋਈ ਆਇਆ ਸੀਗਾ ਇੱਥੋਂ ਕਢਾਉਣ ਜੀ?
ਕੋਈ ਵੀ ਨਹੀਂ ਆਇਆ, ਆਇਆ ਕੋਈ ਵੀ ਨਹੀਂ, ਅਸੀਂ ਆਪ ਹੀ ਕੱਢੇ ਆ।
ਹਾਂਜੀ, ਕੋਈ ਨਹੀਂ ਆਇਆ ਨਾ ਜੀ।
ਤੇ ਉਹ ਪਾਣੀ ਵੀ ਜ਼ਿਆਦਾ ਤੇਜ਼ੀ ਨਾਲ ਨਹੀਂ ਆਇਆ, ਧੀਰੇ ਧੀਰੇ ਆਇਆ।
ਹਾਂਜੀ, ਧੀਰੇ ਧੀਰੇ ਆਇਆ ਨਾ, ਚੜਿਆ ਪਾਣੀ ਹੈ ਨਾ।
ਹਾਂ ਹਾਂ,
ਚਲੋ ਠੀਕ। ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਜੀ, ਇੱਧਰ ਵੀ ਦੇਖੋ ਜੀ, ਸਮਾਨ ਇੱਦਾਂ ਹੀ ਬਾਹਰ ਡਿੱਗਾ ਪਿਆ ਜੀ। ਬਰਸਾਤ ਵੀ ਹੋ ਰਹੀ ਆ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੀ ਕੁਛ ਇਹਨਾਂ ਦਾ ਸੋਚੇ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆਇਓ ਜੀ।
ਸਮਾਨ ਕੱਢ ਕੇ ਲੈ ਕੇ ਵੀ ਜਾਣਗੇ ਕਿੱਥੇ, ਉੱਪਰੋਂ ਵੀ ਪਾਣੀ ਪਈ ਜਾਂਦਾ,
ਹਾਂਜੀ, ਸਮਾਨ ਵੀ ਸਾਰਾ। ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ?
ਉੱਦਾਂ ਵੀ ਖਰਾਬ ਹੀ ਹੋ ਜਾਣਾ ਸਮਾਨ, ਜਦੋਂ ਕੱਢਾਂਗੇ ਵੀ ਤੇ ਲੈ ਕੇ ਕਿੱਥੇ ਰੱਖਾਂਗੇ,
ਹਾਂ, ਮੈਂ ਦੇਖਿਆ ਬਰਸਾਤ ਵੀ ਬਹੁਤ ਹੁੰਦੀ ਪਈ ਆ, ਹੁਣ ਵੀ ਬਰਸਾਤ ਹੁੰਦੀ ਪਈ ਆ।
ਉੱਪਰੋਂ ਪਾਣੀ ਪਈ ਜਾਂਦਾ, ਫਿਰ ਵੀ ਤਾਂ ਖਰਾਬ ਹੀ ਹੋ ਜਾਣਾ ਸਮਾਨ, ਖਰਾਬ ਹੀ ਹੋ ਜਾਣਾ ਬਾਹਰ ਰੱਖਣ ਤੇ ਵੀ।
ਹਾਂਜੀ, ਸਮਾਨ ਸਮਾਨ ਬਾਹਰ ਵੀ ਰੱਖੋਗੇ ਖਰਾਬ ਹੀ ਹੋਣਾ। ਹਾਂਜੀ ਹਾਂਜੀ ਹਾਂਜੀ, ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ ਮਾੜਾ ਇੱਥੇ ਨਿਗਾਹ ਮਾਰੇ ਜੀ, ਆਣ ਕੇ ਦੇਖੋ, ਇਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਨ। ਆਜੋ, ਤੁਹਾਨੂੰ ਦਿਖਾਉਂਦੇ ਹਾਲ ਅੰਦਰ ਝੁੱਗੀ ਝੋਪੜੀਆਂ ਦਾ ਕੀ ਹਾਲ ਆ ਜੀ। ਤੇ ਪਾਣੀ ਤਾਂ ਬਹੁਤ ਆਇਆ ਹੋਇਆ ਜੀ, ਦੇਖੋ ਸਮਾਨ ਇੱਦਾਂ ਰੁਲਦਾ ਪਿਆ ਜੀ ਇਹਨਾਂ ਦਾ।
ਪ੍ਰਸ਼ਾਸਨ ਨੂੰ ਚਾਹੀਦਾ ਜੀ ਕੋਈ ਦੇਖੇ ਇੱਥੇ ਆਣ ਕੇ ਜੀ। ਆਜੋ ਆਇਓ, ਤੁਹਾਨੂੰ ਦਿਖਾਉਂਦੇ ਜੀ ਇੱਧਰ ਵੀ ਝੁੱਗੀਆਂ ਦਾ ਹਾਲ ਤੇ ਇੱਧਰ ਸਾਰੇ ਹੀ ਦੇਖੋ ਜੀ। ਤੇ ਮੈਡਮ ਜੀ, ਤੁਸੀਂ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
क्या चाहेंगे, हर साल में बाढ़ आती है तो हमारे बच्चों की हमारी बहुत तंगी होती है।
हाँ जी, तो सरकार सार नहीं लेती है ना अपनी?
कोई नहीं देता है हमारा सार।
सरकार को चाहिए। आपकी वोट बनी हुई है जी?
बनी हुई है बोर्ड।
आधार कार्ड और वोट बना हुआ है आपका ना?
बना है सारा कुछ।
तो फिर भी सरकार नहीं देखती। ਦੇਖੋ ਜੀ, ਅੰਦਰ ਖਲਾਰਾ ਕਿੱਦਾਂ ਪਿਆ ਜੀ, ਦੇਖੋ। ਤੇ ਸਾਰਾ ਹੀ ਇੱਧਰੋਂ ਝੁੱਗੀਆਂ ਵਿਹਲੀਆਂ ਕਰਕੇ ਸਮਾਨ ਚੱਕ ਕੇ ਇੱਧਰ ਲੈ ਕੇ ਆਏ ਜੀ। ਬੱਚੇ ਦੇਖੋ ਨਿੱਕੇ ਨਿੱਕੇ ਆ, ਅੰਦਰ ਜਾ ਕੇ ਦਿਖਾਈਏ, ਬਹੁਤ ਜ਼ਿਆਦਾ ਝੁੱਗੀਆਂ ਡੁੱਬੀਆਂ ਹੋਈਆਂ ਜੀ। ਆਇਓ ਜੀ, ਤੁਹਾਨੂੰ ਉਧਰ ਵੀ ਦਿਖਾਉਂਦੇ ਜੀ, ਛੋਟੇ ਛੋਟੇ ਬੱਚੇ ਆ ਇੱਧਰ ਦੇਖੋ, ਆਵਾਜ਼ ਦਿੰਦੇ ਪਏ ਦੀਦੀ। ਤੇ ਆਇਓ, ਤੁਹਾਡੀ ਗੱਲਬਾਤ ਕਰਾਉਂਦੇ ਆ ਇਹਨਾਂ ਨਾਲ।
ये देखना, तीन चार दिन का बच्चा लेके कीचड़ में बैठे, देख लो तुम।
ਹਾਂਜੀ। ਹਾਂਜੀ, ਕਿੱਦਾਂ ਜੀ? ਕਿੱਦਾਂ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
हम बच्चा छोटे छोटे लेके कीचड़ में बिठाए बैठे हैं, ना राशन ना पानी ना कुछ,
ਉਧਰ ਦਿਖਾਓ ਜੀ, ਬੱਚੇ ਨਿੱਕੇ ਨਿੱਕੇ, ਬੱਚੇ ਨਿੱਕੇ ਨਿੱਕੇ ਹਨਾ। ਠੀਕ ਹੈ ਜੀ, ਅੱਗੇ ਹੋ ਕੇ ਦਿਖਾ, ਅੱਗੇ ਹੋ ਕੇ ਦਿਖਾ ਦਿਓ, ਛੋਟੇ ਛੋਟੇ ਬੱਚੇ ਆ।
ना राशन ना पानी कुछ आता वो देखा कोई नहीं है।
मतलब यहाँ पर कोई भी नहीं आया है ना इधर का प्रधान प्रधान कोई भी।
देखना भांडे बर्तन।
ਆ ਦੇਖੋ ਜੀ, ਸਮਾਨ ਇੱਥੇ ਭੇਜਦਾ ਹੋਇਆ ਇਹਨਾਂ ਦਾ, ਸਾਰਾ ਹੀ ਸਮਾਨ ਖਿਲਰਿਆ ਪਿਆ ਵਾ। ਇਹ ਪੱਕੇ ਮਕਾਨ ਵੀ ਹੈਗੇ ਨਾ ਭਾਜੀ ਇੱਥੇ? ਹਾਂਜੀ, ਤੁਹਾਨੂੰ ਦਿਖਾਉਂਦੇ ਆ ਜੀ, ਆਜੋ ਜੀ। ਤੇ ਇੱਥੋਂ ਸਾਰੇ ਜਿੱਦਾਂ ਝੁੱਗੀਆਂ ਵਿਹਲੀਆਂ ਕਰਕੇ, ਪੱਕੇ ਮਕਾਨ ਵੀ ਕੁਛ ਹੈਗੇ ਆ, ਸਾਰੀਆਂ ਝੁੱਗੀਆਂ ਵਿਹਲੀਆਂ ਕਰਕੇ ਤੇ ਇੱਥੇ ਸਕੂਲ ਆ ਜੀ, ਉਹਦੇ ਵਿੱਚ ਸਾਰੇ ਰਹਿ ਰਹੇ ਆ। ਅੱਜ ਤੁਹਾਨੂੰ ਦਿਖਾਉਂਦੇ ਆ ਸਕੂਲ ਦੇ ਵਿੱਚ ਰਹਿੰਦੇ ਜਿਹੜੇ, ਉਹਨਾਂ ਤੋਂ ਪੁੱਛਦੇ ਆ ਕੀ ਹਾਲ ਆ ਉਹਨਾਂ ਦੇ। ਮੈਡਮ ਜੀ, ਕੁਝ ਕਹਿਣਾ ਚਾਹੁੰਦੇ ਸਰਕਾਰ ਨੂੰ? ਸਾਡੀ ਸਾਰ ਨਹੀਂ ਲੈ ਰਹੀ।
ये हमारे सारे घर घर डूब गए हैं, भांडे बर्तन सारे डूब गए।
सारे घर उर डूब गए हमारे, हम फंस गए
हाँ जी,
हमारे लिए कोई
चिक्कड़ में।
अभी आप जो
बंदोबस्त करो।
हमारे लिए कुछ करो, गरीब के लिए।
हाँ, मैडम, जो आपका घर डूबा है, अभी कहाँ पर रह रहे हो आप?
वो यहाँ पे इधर ऊपर है, सड़क पे, रोड पे।
सड़क पे।
इधर कोई स्कूल में भी जगह है?
हाँ,
स्कूल में तो बिल्कुल ही जगह नहीं है, सारे सामान रखे गठड़िया।
मतलब वहां से जो भी आए हैं वो सब स्कूल में सामान रखा है आपने?
हाँ, स्कूल में रखे सामान, थोड़ा सा जगह है।
सामान है,
ठीक, अभी स्कूल में है कोई?
हमेशा आता है।
साल के साल को ऐसे होता है,
जैसे अभी हम जवान हो गए, जवान के बूढ़े हो गए,
हाँ जी,
सबसे ऐसे होता है, हमारी गठड़ी सर पे
वो नदी नाले का कोई बंदोबस्त
मतलब
आती है,
करो,
मतलब हर बार ही ऐसा हो जाता है ना, तो कोई सार नहीं लेने आता है।
हर बारी ऐसा ही होता है, कोई नहीं आता है हमारे लिए।
तो अपना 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 सब कुछ आप ही संभालते हो, इधर सामान उठाते हो जो?
जब हम सारा हम साथ में संभालते,
कोई बंदोबस्त कोई बंदोबस्त
हाँ जी,
कोई आते खाना पीना देते, वही खाते रहते।
करो, कोई बाढ़ दोबारा ना आए।
अभी काम पे भी कैसे जाएंगे, रोज नहीं आते कोई भी।
आता है कोई कोई खाना देने,
अभी कोई नहीं आता, पहले
मतलब खाना देने नहीं आता है?
पहले आते थे, अब
पहले आते थे,
हाँ जी, ठीक है मैडम,
कोई नहीं आता है।
पहले कोई
हाँ
चलो आजो दिखाते हैं आपको अंदर
बांटते थे थोड़ा बहुत, अभी तो वो भी बंद हो
हाँ,
स्कूल के हालात।
गया।
अंदर देख लो।
ਤੁਹਾਨੂੰ ਦਿਖਾਉਂਦੇ ਆ ਸਕੂਲ ਦੇ ਹਾਲਾਤ, ਸਕੂਲ ਦੇ ਅੰਦਰ ਕੀ ਗੱਲਬਾਤ ਆ। ਲੰਘਣ ਦੀ ਜਗ੍ਹਾ ਵੀ ਹੈ ਨਹੀਂ ਜੀ ਇੱਥੇ।
हाँ,
ਇਹ ਉਧਰੋਂ ਸਾਰਿਆਂ ਨੇ ਸਮਾਨ ਚੱਕ ਕੇ ਇੱਥੇ ਲਿਆਂਦਾ ਝੁੱਗੀਆਂ ਝੋਪੜੀਆਂ ਚੋਂ। ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ ਜੀ, ਸਾਰੇ ਇੱਥੇ ਬੈਠੇ ਹੋਏ ਆ। ਤੇ ਭਾਈ, ये सामान जो झुग्गी से लेके आए वही सामान है ना इधर?
ਔਰ ਸ਼ਾਮਾਂ ਨੂੰ ਚਲਣ ਦਿਓ। ਹਾਂਜੀ, ਇਹ ਸਾਰਾ
ये देखो, ये सामान दिखाओ जी इधर।
ਇਹ ਇਹ ਬੁਰਾ ਅਰੇ
ये सभी सामान पड़ा है इधर। इधर दिखाओ जी। ਤੇ ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਸਰਕਾਰ ਨੂੰ, ਕੋਈ ਮਦਦ ਕਰੇ ਤੁਹਾਡੀ?
ਆਹੀ ਆ ਕਿ ਹੁਣ ਦੇਖੋ, ਚਾਰੋਂ ਪਾਸੇ ਤਾਂ ਹੜ੍ਹ ਆਇਆ ਹੋਇਆ ਆ ਔਰ ਮੈਂ ਇਹਨਾਂ ਵਿੱਚ ਹੀ ਸੇਵਾ ਕਰਦਾ ਆ ਤੇ ਮੈਂ ਪਾਸਟਰ ਆ ਜੀ ਚਰਚ।
ਹਾਂਜੀ ਹਾਂਜੀ। ਤੁਸੀਂ ਪਾਦਰੀ ਸਾਹਿਬ? ਪਾਸਟਰ, ਅੱਛਾ ਜੀ, ਪਾਸਟਰ।
ਮੈਂ ਤੇ ਸਾਡਾ ਸਾਡੀ ਇੱਕ ਛੋਟੀ ਜੀ ਸਤਸੰਗ ਸੀਗਾ, ਜਿਹਦੇ ਵਿੱਚ ਅਸੀਂ ਕੁਛ ਇਹਨਾਂ ਦਾ ਹੀ ਫੰਡ ਕਲੈਕਟ ਕੀਤਾ ਅਤੇ ਇੱਕ ਸਾਡੀ ਸਿਸਟਰ ਆ,
ਹਾਂਜੀ ਹਾਂਜੀ। ਕੀ ਨਾਮ ਹੈ ਜੀ ਉਹਨਾਂ ਦਾ?
ਬੱਬੀ ਭੈਣ ਆ, ਜਿਨ੍ਹਾਂ ਨੇ ਇਹ ਸਹਿਯੋਗ ਕੀਤਾ ਆ, ਜਿਹਦੇ ਕਰਕੇ ਅਸੀਂ ਥੋੜ੍ਹਾ ਬਹੁਤਾ ਇਹਨਾਂ ਲਈ ਕਰ ਸਕੇ।
ਅੱਛਾ ਬਾਬਾ ਜੀ। ਮਤਲਬ ਜੋ ਕੁਝ ਵੀ ਤੁਸੀਂ ਖਵਾਉਂਦੇ ਆ, ਇਹ ਤੁਹਾਨੂੰ ਉਹਨਾਂ ਸਿਸਟਰ ਜੀ ਨੇ ਦਿੱਤਾ ਨਾ, ਉਹ ਕਹਿੰਦੇ ਹੈਲਪ ਕਰੋ।
ਹਾਂਜੀ ਅਸੀਂ ਹਾਂਜੀ ਉਹਨਾਂ ਨੇ ਮੈਨੂੰ
ਦਿਖਾਇਓ ਜੀ ਇਹਨਾਂ ਨੂੰ। ਦੇਖੋ ਜੀ, ਤੇ ਪਾਸਟਰ ਸਾਹਿਬ ਨੇ ਆਪਣੇ ਉਹ ਹੈਲਪ ਕਰ ਰਹੇ ਨੇ ਗਰੀਬਾਂ ਦੀ। ਦੇਖੋ ਕੁਛ ਖਾਣ ਲਈ ਮਤਲਬ ਇੱਥੇ ਦਿੱਤਾ ਉਹਨਾਂ ਨੇ ਜੀ। ਤੇ ਸਰਕਾਰ ਕਿੱਦਾਂ ਹੈਲਪ ਕਰੇ ਤੁਹਾਡੀ ਕੁਛ?
ਆਹੀ ਆ ਕਿ ਜਿਹੜੇ ਵੀ ਸਰਕਾਰੀ ਅਦਾਰੇ 'ਚ ਕੰਮ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੂੰ ਚਾਹੀਦਾ ਆ ਕਿ ਇਹਨਾਂ ਗਰੀਬਾਂ ਦੀ ਮਦਦ ਕਰਨਾ, ਉਹ ਜ਼ਰੂਰ ਅੱਗੇ ਆ ਕੇ ਕਰਨ, ਇਹਨਾਂ ਦੀ ਸਹੂਲੀਅਤ ਲਈ ਕੰਮ ਕਰਨ।
ਹਾਂਜੀ ਹਾਂਜੀ
ਹੁਣ ਪਾਣੀ ਹੋਰ ਵਧ ਗਿਆ ਹੈ ਇਹਨਾਂ ਦਾ।
ਹਾਂਜੀ। ਇੱਥੇ ਵੋਟਾਂ ਤਕਰੀਬਨ ਸਾਰਿਆਂ ਨੇ ਬਣੀਆਂ ਜੀ?
ਹਾਂਜੀ, ਸਾਰੇ ਸਾਰੇ ਦੀ ਵੋਟ ਬਣੀ ਹੋਈ
ਤੇ ਜਦੋਂ ਵੋਟ ਲੈਣੀ ਹੁੰਦੀ ਹੈ ਉਦੋਂ ਤੁਹਾਡੇ ਕੋਲ ਆ ਜਾਂਦੇ ਆ ਨਾ ਜੀ ਸਾਰੇ?
ਜੀ। ਇਹ ਤਾਂ
ਮਤਲਬ ਵੋਟ ਲੈਣੇ ਕੇ ਲਈ ਆ ਜਾਂਦੇ ਹੈ ਨਾ ਜੀ? ਠੀਕ ਹੈ ਜੀ, ਠੀਕ ਹੈ।
ਅਭੀ ਜਿੱਦਾਂ ਇਹਨਾਂ ਦੀ ਜਿਹੜੀ ਸਹੂਲੀਅਤ ਦਾ ਆ, ਹੁਣ ਵੋਟ ਦਾ ਤਾਂ ਸਾਨੂੰ ਪਤਾ ਹੀ ਆ, ਵੋਟ ਤਾਂ ਸਾਰੇ ਪਾਸੇ ਜਾਂਦੀ ਆ, ਇਹਨਾਂ ਦੀ ਵੀ ਵੋਟ ਇਹ ਦੇ ਹੀ ਜਾਂਦੇ ਆ।
ਹਾਂਜੀ ਹਾਂਜੀ।
ਇਹਨਾਂ ਕੋਲ ਵੋਟ ਦੇ ਵੀ ਹੈਗੇ ਆ ਜਿਹੜੇ ਪ੍ਰੂਫ ਚਾਹੀਦੇ।
ਨਹੀਂ, ਜਦੋਂ ਤੁਹਾਡੇ ਕੋਲ ਵੋਟ ਦਾ ਅਧਿਕਾਰ ਹੈਗਾ, ਵੋਟ ਤੁਹਾਡੀ ਹੈਗੀ, ਫਿਰ ਸਰਕਾਰ ਨੂੰ ਚਾਹੀਦਾ ਨਾ ਥੋੜ੍ਹਾ ਹੈਲਪ ਵੀ ਕਰੇ ਆਣ ਕੇ, ਪ੍ਰਸ਼ਾਸਨ ਨੂੰ ਚਾਹੀਦਾ ਵੀ ਦੇਖੇ ਇੱਥੇ ਆਣ ਕੇ ਸਾਰਾ।
ਮੈਂ ਤਾਂ ਆਹੀ ਕਹਿਣਾ ਚਾਹੂੰਗਾ ਜੀ, ਹੁਣ ਤਾਂ ਤੁਹਾਡੇ ਨਿਗਾਹ ਦੇ ਸਾਹਮਣੇ ਆ ਜਿਹੜੇ ਹੜ੍ਹ ਪੀੜਿਤ ਨੇ ਲੋਕ।
ਤੇ ਇੱਥੇ ਕੁਝ ਪੱਕੇ ਮਕਾਨ ਵੀ ਮੈਂ ਦੇਖਿਆ ਨਾ ਜੀ, ਪੱਕੇ ਮਕਾਨ ਵੀ ਹੈਗੇ ਨੇ ਜੀ?
ਦੇਖੋ ਜੀ, ਉਹ ਪੱਕੇ ਮਕਾਨ ਸਿੰਗਲ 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 ਕੰਧਾ, ਉਹ
ਹਾਂ, ਅੱਛਾ ਜੀ, ਸਿੰਗਲ ਕੰਧ ਕੀਤੀ ਹੋਈ ਮਤਲਬ।
ਸਿੰਗਲ ਕੰਧਾ ਕੀਤੀਆਂ ਨੇ ਇਹਨਾਂ ਨੇ, ਸਿੰਗਲ ਸਿੰਗਲ ਇੱਟ ਲਾ ਕੇ ਨਾ।
ਹਾਂਜੀ ਹਾਂਜੀ
ਔਰ ਜਿਹੜੀ ਵੀ ਤੁਸੀਂ ਹੁਣ ਇਹਦੇ ਉੱਪਰ ਵੀ ਤੁਸੀਂ ਚਾਦਰ ਹੀ ਦੇਖੋਗੇ, ਸਾਰੇ ਕੱਚੇ ਆ।
ਹਾਂਜੀ।
ਹੁਣ ਹੁਣ ਚਾਰ ਦੇ ਸ਼ੈੱਡ ਪਾਈ ਹੋਈ, ਆਪਾਂ ਪੱਕੇ ਤੌਰ 'ਤੇ ਨਹੀਂ ਕਹਿ ਸਕਦੇ, ਔਰ ਕੱਚੇ ਮਕਾਨ ਆ।
ਮਤਲਬ ਚਾਰ ਦੀਵਾਰੀ ਕਰਕੇ ਸ਼ੈੱਡ ਪਾਈ ਹੋਈ ਹੈ ਨਾ ਜੀ?
ਡਰ ਵੀ ਹੈਗਾ ਆ ਇਹਨਾਂ ਨੂੰ। ਹੁਣ ਆਸੇ ਪਾਸੇ ਖੇਤ ਹੀ ਖੇਤ ਆ ਔਰ ਪਚਰੰਗੀ ਜਾਨਵਰ ਆ ਇੱਥੇ ਨਾ, ਕਦੇ ਵੀ ਕਿਸੇ ਵੀ ਕੁੱਲੀ 'ਚ
ਹਾਂਜੀ ਹਾਂਜੀ। ਮਤਲਬ ਸੱਪ ਕੋਈ ਐਸੇ ਜਾਨਵਰ ਵੀ ਹੈ ਨਾ ਜੀ? ਹਾਂ, ਤੇ ਬੱਚੇ ਵੀ ਨਿੱਕੇ ਨਿੱਕੇ ਤੁਹਾਡੇ ਤੁਰੇ ਫਿਰਦੇ ਆ ਨਾ ਜੀ ਇੱਥੇ, ਪਰ ਡਰ ਤਾਂ ਹੈਗਾ ਨਾ, ਜਿਹੜੇ ਕੁਛ ਪਾਣੀ ਆਇਆ ਉਹਦਾ ਕਰਕੇ ਵੀ ਇੱਧਰ ਨੂੰ ਚੜ੍ਹੇ ਹੋਣੇ ਸਾਰੇ ਜਾਨਵਰ।
ਸੱਪ ਸੁੱਪ ਵੀ ਹੈਗੇ। ਹਾਂਜੀ ਹਾਂਜੀ, ਬਾਕੀ ਬਾਕੀ ਆਹੀ ਆ ਕਿ ਜਿੱਥੇ ਤੱਕ ਸਾਡੀ ਆਵਾਜ਼ ਜਾ ਸਕਦੀ ਆ, ਉਹ ਜ਼ਰੂਰ ਸਾਡੀ ਸਾਡੇ ਲਈ ਖੜੇ ਹੋਣ, ਇਹਨਾਂ ਲੋਕਾਂ ਲਈ ਖੜੇ ਹੋਣ।
ਹਾਂ। ਹਾਂਜੀ।
ਜੇ ਉਹਨਾਂ ਨੂੰ ਕਿਸੇ ਨੂੰ ਵੀ ਸਾ- ਮੇਰੇ ਨਾਲ ਕੰਟੈਕਟ ਕਰਨਾ ਆ, ਉਹ ਜ਼ਰੂਰ ਮੈਨੂੰ ਕੰਟੈਕਟ ਕਰ ਸਕਦੇ ਆ।
ਹਾਂਜੀ, ਪਾਸਟਰ ਸਾਹਿਬ ਨਾਲ ਜੇ ਕੰਟੈਕਟ ਕਰਨਾ ਜੀ, ਇਹਨਾਂ ਨਾਲ ਵੀ ਕਰਨ, ਇਹ ਮੇਨ ਬੰਦੇ ਇੱਥੋਂ ਦੇ ਪਾਸਟਰ। ਤੇ ਮੈਂ ਕਹਿਣਾ ਚਾਹੁੰਦਾ ਜੀ, ਸੰਸਥਾਵਾਂ ਨੂੰ ਵੀ ਕੁਛ ਹੈਲਪ ਕਰੇ ਇਹਨਾਂ ਦੀ। ਚਲੋ ਫੇਰ ਵੀ ਗਰੀਬ ਬੰਦੇ ਆ, ਝੁੱਗੀਆਂ ਝੋਪੜੀਆਂ ਵਾਲੇ ਆ, ਤੇ ਹੈਲਪ ਕਰਨੀ ਚਾਹੀਦੀ ਹੈ ਜੀ।